ਮੈਂ ਉਹ ਤੋਂ ਇਹੀ ਕਹਿੰਦਾ ਵੀ ਮੈਂ ਤੁਹਾਡਾ ਆਪਣਾ ਲੋਕਲ, ਬਾਕੀ ਸਾਰੇ ਬਾਹਰਲੇ ਆ। ਪੱਪੀ ਜੀ ਨੂੰ ਵੀ ਦੇਖ ਲਓ ਤੁਸੀਂ, ਉਹਨਾਂ ਦੀ ਕੀ ਦੇਣ। ਬਿੱਟੂ ਦੋ ਵਾਰ ਮੈਂਬਰ ਪਾਰਲੀਮੈਂਟ ਚੈੱਕ ਕਰ ਲਿਆ, ਕੋਈ ਡਿਲੀਵਰੀ ਨਹੀਂ, ਕੋਈ ਲੋਕਾਂ ਦੇ ਵਿੱਚ ਆਉਣ ਜਾਣ ਨਹੀਂ, ਕੋਈ ਦੁੱਖ ਸੁੱਖ ਦਾ ਭਾਈਵਾਲ ਨਹੀਂ। ਵੜਿੰਗ ਬਾਹਰੋਂ, ਮੈਂ ਤੁਹਾਡਾ ਆਪਣਾ। ਅੱਜ ਮੈਨੂੰ ਇਹ ਦੱਸੋ ਵੀ ਪੂਰਾ ਲੁਧਿਆਣਾ ਜੇ ਕਿਸੇ ਦੇ ਘਰੇ ਵੜਿੰਗ ਦੇ ਕੋਲ ਵੜਿੰਗ ਦਾ ਨੰਬਰ ਹੋਵੇ ਜਾਂ ਕਿਸੇ ਦੇ ਦੁੱਖ ਸੁੱਖ ਜਾਂ ਕੋਈ ਉਹਨੇ ਲਿਆ ਕੇ ਦਿੱਤਾ ਹੋਵੇ ਡੇਢ ਸਾਲ।
ਮੈਨੂੰ ਤਾਂ ਉਹ ਆਪਣੇ ਆਫਿਸ ਵੀ ਨਹੀਂ ਆਉਂਦੇ ਹੋਣੇ ਜਨਾਬ।
ਅੱਛਾ, ਉਦੋਂ ਬਾਅਦ ਰਹਿ ਗਿਆ ਬਿੱਟੂ, ਦੋ ਵਾਰ ਪਹਿਲਾਂ ਮੈਂਬਰ ਪਾਰਲੀਮੈਂਟ ਰਿਹਾ, ਤੀਜੀ ਵਾਰੀ ਹੁਣ ਸਰਕਾਰ ਆ ਉਹਨਾਂ ਦੀ, ਕੇਂਦਰ 'ਚ ਸਰਕਾਰ ਆ, ਉਹ ਕਿੰਨੀ ਵਾਰੀ ਆਇਆ।
ਜੀ। ਜੀ।
ਅੱਜ ਉਹਦੇ ਬੀਜੇਪੀ ਦੇ ਵੀ ਸਾਰੇ ਵਰਕਰ ਔਖੇ ਨੇ, ਕਿਸੇ ਦੀ ਗੱਲ ਨਹੀਂ ਸੁਣਦਾ, ਕਿਸੇ ਦਾ ਫੋਨ ਨਹੀਂ ਚੱਕਦਾ, ਔਰ ਪੰਜਾਬ ਦੇ ਪੱਖ 'ਚ ਕਦੇ ਖੜੇ ਨਹੀਂ।
ਜੀ।
ਜਦੋਂ ਵੀ ਕੋਈ ਕੇਂ- ਧੱਕਾ ਕਰਦਾ ਕੇਂਦਰ ਪੰਜਾਬ ਦੇ ਨਾਲ, ਚਾਹੇ ਯੂਨੀਵਰਸਿਟੀ ਦੇ ਮੈਟਰ 'ਚ ਸੀ, ਚਾਹੇ ਚੰਡੀਗੜ੍ਹ ਦੇ ਮੈਟਰ 'ਚ ਸੀ, ਚਾਹੇ ਪਾਣੀਆਂ ਦੀ ਗੱਲ, ਉਹਨੇ ਪੰਜਾਬ ਦਾ ਪੱਖ ਨਹੀਂ ਪੂਰਨਾ, ਉਹਨੇ ਸਰਕਾਰ ਦਾ ਪੱਖ ਪੂਰਨਾ।
ਜੀ।
ਇਹ ਬੰਦੇ ਕਾ ਯਕੀਨ ਨਹੀਂ ਕੀਤਾ ਜਾ ਸਕਦਾ ਇਹਨਾਂ ਤੇ, ਇਹਨਾਂ ਦਾ ਕਿਰਦਾਰ ਨਹੀਂ ਗਾ ਕਿ ਠੀਕ ਆ, ਇਹ ਆਪਣੇ ਪਿਤਾ ਜਾਂ ਪੁਰਖੀ ਕਾਰਨ ਹੋਣ ਕਰਕੇ ਜਾਂ ਉਹਨਾਂ ਦੀਆਂ ਦੇਣਾ ਕਰਕੇ ਜਾਂ ਉਹਨਾਂ ਦੇ ਨਾਂ ਕਰਕੇ ਇੱਥੇ ਤੱਕ ਪਹੁੰਚੇ ਹੋਏ ਲੋਕ ਨੇ। ਇਹਨੂੰ ਇਹਨਾਂ ਦੀ ਆਪਣੀ ਕੋਈ ਵੀ ਕੰਟਰੀਬਿਊਸ਼ਨ ਨਹੀਂ, ਇਹਨਾਂ ਦੀ ਆਪਣੀ ਕੋਈ ਉਪਲਬਧੀ ਨਹੀਂ ਗੀ ਨਿੱਜੀ। ਲੇਕਿਨ ਬਿੱਟੂ ਦਾ ਆਪਣਾ ਕੁਝ ਦੇਣਾ ਪੰਜਾਬ ਨੂੰ, ਇੱਕ ਵੀ ਚੀਜ਼ ਨਹੀਂ। ਉਹਦੇ ਵਿੱਚ ਇਹਦਾ ਕਾਰਨ ਇਹ ਆ ਵੀ ਜਿਹੜੀ ਸਰਕਾਰ ਚੱਲ ਰਹੀ ਹੈ ਪੰਜਾਬ 'ਚ, ਉਹ ਪੰਜਾਬ ਦੇ ਲੋਕ ਨਹੀਂ ਚਲਾ ਰਹੇ, ਉਹ ਚੱਲ ਰਹੀ ਹੈ ਦਿੱਲੀ ਤੇ।
ਜੀ।
ਜਿਹੜੇ ਸਰਕਾਰ ਚਲਾ ਰਹੇ ਨੇ ਉਹ ਪੰਜਾਬ ਬਾਰੇ ਜਾਣਦੇ ਕੁਛ ਨਹੀਂ, ਨਾ ਪੰਜਾਬ ਦੇ ਵਾਤਾਵਰਨ ਬਾਰੇ, ਨਾ ਸੱਭਿਆਚਾਰ ਬਾਰੇ, ਨਾ ਰੀਤੀ ਰਿਵਾਜਾਂ ਬਾਰੇ, ਨਾ ਪੰਜਾਬ ਦੀ ਬੋਲੀ ਬਾਰੇ, ਨਾ ਪੰਜਾਬ ਦੇ ਲੋਕਾਂ ਦੀ ਸਾਈਕੀ ਸਮਝਦੇ ਨੇ।
ਜੀ।
ਇੱਕ ਵੀ ਕੰਮ ਦੱਸੋ ਕਿਹੜਾ ਇਹਨਾਂ ਨੇ ਕੀਤਾ ਜਿਹੜਾ ਲੋਕਾਂ ਦੇ ਹਿੱਤਾਂ ਦੇ ਵਿੱਚ ਜਾਂਦਾ ਹੋਵੇ। ਜਿਹੜੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਚੌਂਤੀ ਹਜ਼ਾਰ ਕਰੋੜ ਰੁਪਈਆ ਰਿਸ਼ਵਤ ਰੋਕ ਕੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ, ਪੈ ਗਿਆ। ਜਿਹੜਾ ਇਹ ਕਿਹਾ ਸੀ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਸਾਲ ਦਾ ਰੇਤੇ 'ਚੋਂ ਰੈਵਨਿਊ ਜਿਹੜਾ ਇਹ ਖਾ ਜਾਂਦੀਆਂ ਦੂਜੀਆਂ ਪਾਰਟੀਆਂ, ਅਸੀਂ ਲੈ ਕੇ ਆਵਾਂਗੇ, ਆ ਗਿਆ।
ਉਹ ਕਿੱਥੇ ਗਿਆ?
ਅੱਜ ਹਾਲਾਤ ਕੀ ਨੇ ਦੇਸ਼ ਦੇ? ਨਫ਼ਰਤ ਫੈਲਾ ਕੇ ਵੋਟ ਲਈ ਜਾਂਦੇ,
ਮਤਲਬ ਲੋਕਾਂ ਨੂੰ ਵਿਚਰਨ ਵਿਚਰਨ ਦੀ ਲੋੜ, ਮਤਲਬ ਵਿਚਾਰ ਕਰਨ।
ਨਫ਼ਰਤ ਫੈਲਾ ਕੇ ਵੋਟ ਲੈ ਰਹੇ ਨੇ ਲੋਕ।
ਜੀ।
ਨਫ਼ਰਤ, ਭਾਈਚਾਰਿਆਂ 'ਚ ਲੜਾਈ, ਬੋਲੀਆਂ, ਸੂਬਿਆਂ, ਧਰਮਾਂ, ਹੈ ਨਾ, ਕਈ ਤਰ੍ਹਾਂ ਦੇ ਹਾਲਾਤ ਬਣਾ ਕੇ ਕੋਈ ਡਿਲੀਵਰ ਨਹੀਂ ਕੀਤਾ ਜਾਂਦਾ। ਤਾਂ ਇਲੈਕਸ਼ਨਾਂ ਕਾਹਦੇ ਵਾਸਤੇ ਹੁੰਦੀਆਂ ਨੇ, ਇਲੈਕਸ਼ਨਾਂ ਦਾ ਮਨੋਰਥ ਕੀ ਆ, ਵੋਟ ਕਾਹਦੇ ਵਾਸਤੇ ਪਾਉਣੀ ਆ, ਜਿੰਨਾ ਚਿਰ ਅਸੀਂ ਇਹ ਚੀਜ਼ ਨਹੀਂ ਸਮਝਦੇ ਓਨਾ ਚਿਰ ਇਲੈਕਸ਼ਨਾਂ ਦਾ ਮਹੱਤਵ ਨਹੀਂ ਬਣਦਾ। ਵੋਟ ਤਾਂ ਪਾਈ ਜਾਂਦੇ ਆ, ਵੋਟ ਪਾਉਂਦੇ ਨੂੰ ਤਾਂ ਸੱਤਰ ਪਝੱਤਰ ਸਾਲ ਹੋ ਗਏ, ਪਰ ਆਊਟਪੁੱਟ ਕੀ? ਜੇ ਅਸੀਂ ਵੋਟ ਨੂੰ ਵੋਟ ਸਮਝ ਕੇ ਪਾਵਾਂਗੇ, ਵੋਟ ਨੂੰ ਇੱਕ ਆਪਣਾ ਹੱਕ ਸਮਝ ਕੇ ਪਾਵਾਂਗੇ, ਵੋਟ ਨੂੰ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਪਾਵਾਂਗੇ, ਫਿਰ ਦੇਖੋ ਇਹਦੇ ਆਊਟਪੁੱਟ ਆਉਣੀ ਸ਼ੁਰੂ ਹੋ ਜਾਊਗੀ, ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ।
ਜੀ। ਬਲਾਕ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਚੁਣਾਵ ਹੈ, ਕਿਸੇ ਟਾਈਮ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਐਲਾਨ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਕਮਰ ਕਸ ਲਿੱਤੀ ਗਈ ਹੈ ਔਰ ਜਿਹੜੇ ਉਹਨਾਂ ਦੇ ਵਰਕਰ ਹੈ, ਵਰਕਰਾਂ ਨੂੰ ਵੀ ਬਿਲਕੁਲ ਡਿਊਟੀ ਲਾ ਦਿੱਤੀ ਗਈ ਹੈ ਕਿ ਇਲੈਕਸ਼ਨ ਹੈ ਉਹਦੀ ਪੂਰੀ ਤਿਆਰੀਆਂ ਕਰ ਲੈਣ, ਕਮਰ ਕਸ ਲੈਣ।
ਆ ਜਾਓ।
ਤੋਂ ਸਾਡੇ ਨਾਲ ਇਸ ਸਮੇਂ ਪੂਰਵ ਐਮਐਲਏ ਰਣਜੀਤ ਸਿੰਘ ਢਿੱਲੋਂ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿੱਦਾਂ ਦੀ ਤਿਆਰੀਆਂ ਚੱਲਣਗੀਆਂ ਔਰ ਕੀ ਹੋਣਗਾ ਉਹਨਾਂ ਦਾ ਅੱਗੇ ਦੀ ਰਣਨੀਤੀ। ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਚੁਣਾਵ ਕਦੇ ਵੀ ਐਲਾਨ ਹੋ ਸਕਦੇ ਨੇ। ਅਕਾਲੀ ਦਲ ਵੱਲੋਂ, ਸੁਖਬੀਰ ਬਾਦਲ ਵੱਲੋਂ ਐਲਾਨ ਕਰ ਦਿੱਤਾ ਗਿਆ ਤਿਆਰੀਆਂ ਵਾਸਤੇ, ਤੁਹਾਨੂੰ ਜ਼ਿੰਮੇਵਾਰੀ ਵੀ ਸੌਂਪੀ ਗਈ ਹੋਗੀ ਬਾਕੀਆਂ ਨੂੰ। ਕਿੱਦਾਂ ਤਿਆਰੀਆਂ ਚੱਲ ਰਹੀਆਂ ਨੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਤਿਹਾਸਕ ਮਾਂ ਪਾਰਟੀ ਹੈ, ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਅਸੀਂ ਆ ਰਹੇ ਹਾਂ ਔਰ ਐਸੀਆਂ ਸੇਵਾਵਾਂ ਸਾਡੇ ਹਿੱਸੇ ਗੁਰੂ ਮਹਾਰਾਜ ਨੇ ਪਾਈਆਂ ਨੇ ਜਿਹੜੀਆਂ ਕਿਸੇ ਹੋਰ ਦੇ ਹਿੱਸੇ ਨਹੀਂ ਜਾਂਦੀਆਂ।
ਜੀ। ਜੀ।
ਬਹੁਤ ਵੱਡਾ ਇਤਿਹਾਸ ਆ, ਬਹੁਤ ਵੱਡੀ ਕੁਰਬਾਨੀ ਆ, ਪੰਜਾਬ ਦੇ ਲੋਕ ਵੀ ਜਾਣਦੇ ਆ।
ਜੀ।
ਕਈ ਵਾਰੀ ਭਰਮ ਭੁਲੇਖਿਆਂ ਵਿੱਚ ਆ ਜਾਂਦੇ ਨੇ ਲੋਕ, ਭਰਮ ਭੁਲੇਖੇ ਪੈਦਾ ਕਰ ਦਿੱਤੇ ਜਾਂਦੇ ਨੇ, ਮਨਾਂ ਦੇ ਵਿੱਚ ਵਹਿਮ ਪਾ ਦਿੱਤੇ ਜਾਂਦੇ ਨੇ ਤੇ ਕਈ ਵਾਰੀ ਫੈਸਲੇ ਗਲਤ ਵੀ ਹੋ ਜਾਂਦੇ ਨੇ।
ਜੀ।
ਪਿਛਲੇ ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਇੱਕ ਵੀਕ ਸ਼ੋਅ ਕੀਤਾ ਗਿਆ ਲੋਕਾਂ ਵੱਲੋਂ ਜਾਂ ਵਿਰੋਧੀਆਂ ਵੱਲੋਂ, ਜਾਂ ਮੀਡੀਆ
ਮਤਲਬ ਬੜਾ ਗਲਤ ਹਵਾ ਫੈਲਾ ਦਿੱਤੀ ਗਈ ਸੀ ਕਿ ਜਿਸ ਕਰਕੇ ਪਾਰਟੀ ਲਗਾਤਾਰ ਬੈਕਫੁੱਟ ਤੇ ਜਾ ਰਹੀ ਸੀ।
ਦਿਖਾਇਆ ਗਿਆ।
ਜੀ।
ਪਰ ਅਲਟੀਮੇਟ ਜਦੋਂ ਅਸੀਂ ਲੇਖਾ ਜੋਖਾ ਕਰਦੇ ਹਾਂ, ਹਿਸਾਬ ਕਿਤਾਬ ਲਾਉਂਦੇ ਹਾਂ ਰਾਜਨੀਤਿਕ ਨਜ਼ਰੀਏ ਨਾਲ, ਲੋਕਾਂ ਦੇ ਨਜ਼ਰੀਏ ਨਾਲ, ਲੋਕ ਵੀ ਇਹ ਮਹਿਸੂਸ ਕਰਦੇ ਨੇ ਵੀ ਜੋ ਕੁਝ ਵੀ ਪੰਜਾਬ 'ਚ ਵਿਕਾਸ ਦਿਖ ਰਿਹਾ, ਜੋ ਵੀ ਪੰਜਾਬ ਦੇ ਵਿੱਚ ਤਰੱਕੀ ਦਿਖ ਰਹੀ ਆ, ਜੋ ਵੀ ਪੰਜਾਬ ਦੇ ਵਿੱਚ ਲੋਕਾਂ ਦਾ ਭਾਈਚਾਰਾ ਦਿਖ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਸੀ।
ਜੀ।
ਪੰਜਾਬ ਮਾੜੇ ਸਮਿਆਂ ਦੇ ਵਿੱਚੋਂ ਵੀ ਨਿਕਲਿਆ,
ਜੀ।
ਬਹੁਤ ਕੁਰਬਾਨੀਆਂ ਕਰਕੇ ਅਕਾਲੀ ਦਲ ਨੇ ਪੰਜਾਬ ਨੂੰ, ਹਿੰਦੂ ਭਾਈਚਾਰੇ ਨੂੰ, ਹੋਰ ਸਾਰੇ ਭਾਈਚਾਰਿਆਂ 'ਚ ਸਾਂਝ ਬਣਾ ਕੇ ਰੱਖੀ।
ਜੀ।
ਤੇ ਜੇ ਹੁਣ ਤੁਸੀਂ ਆਪਾਂ ਸ਼ੋ- ਕਾ- ਗੱਲ ਆਈ ਆ ਜ਼ਿਲ੍ਹਾ ਪਰੀਸ਼ਦ ਤੇ ਬਲਾਕ ਸਮਿਤੀ ਦੇ ਇਲੈਕਸ਼ਨਾਂ ਦੀ, ਇਲੈਕਸ਼ਨਾਂ ਦੇਖੋ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ ਨੇ, ਇਲੈਕਸ਼ਨਾਂ ਆਉਣਗੀਆਂ, ਲੜਾਂਗੇ, ਪਰ ਇਲੈਕਸ਼ਨਾਂ ਕਾਹਦੇ ਵਾਸਤੇ ਹੁੰਦੀਆਂ ਨੇ, ਇਲੈਕਸ਼ਨਾਂ ਦਾ ਮਨੋਰਥ ਕੀ ਆ, ਵੋਟ ਕਾਹਦੇ ਵਾਸਤੇ ਪਾਉਣੀ ਆ, ਜਿੰਨਾ ਚਿਰ ਅਸੀਂ ਇਹ ਚੀਜ਼ ਨਹੀਂ ਸਮਝਦੇ ਓਨਾ ਚਿਰ ਇਲੈਕਸ਼ਨਾਂ ਦਾ ਮਹੱਤਵ ਨਹੀਂ ਬਣਦਾ।
ਜੀ।
ਵੋਟ ਤਾਂ ਪਾਈ ਜਾਂਦੇ ਆ, ਵੋਟ ਪਾਉਂਦੇ ਨੂੰ ਤਾਂ ਸੱਤਰ ਪਝੱਤਰ ਸਾਲ ਹੋ ਗਏ, ਪਰ ਆਊਟਪੁੱਟ ਕੀ ਆ, ਲੱਭਿਆ ਕੀ ਆ?
ਜੀ।
ਲੱਭਿਆ ਕੁਛ ਵੀ ਨਹੀਂ।
ਜੀ।
ਜੇ ਅਸੀਂ ਵੋਟ ਨੂੰ ਵੋਟ ਸਮਝ ਕੇ ਪਾਵਾਂਗੇ, ਵੋਟ ਨੂੰ ਇੱਕ ਆਪਣਾ ਹੱਕ ਸਮਝ ਕੇ ਪਾਵਾਂਗੇ, ਵੋਟ ਨੂੰ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਪਾਵਾਂਗੇ, ਫਿਰ ਦੇਖੋ ਇਹਦੇ ਆਊਟਪੁੱਟ ਆਉਣੀ ਸ਼ੁਰੂ ਹੋ ਚੁੱਕੀ, ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ।
ਜੀ। ਜੀ। ਜੀ।
ਸਾਡੀ ਤਾਂ ਦੇਖੋ ਹਮੇਸ਼ਾ ਇਹੀ ਅਪੀਲ ਰਹਿੰਦੀ ਆ ਵੀ ਅੱਜ ਹਾਲਾਤ ਕੀ ਨੇ ਦੇਸ਼ ਦੇ, ਨਫ਼ਰਤ ਫੈਲਾ ਕੇ ਵੋਟ ਲਈ ਜਾਂਦੇ,
ਮਤਲਬ ਲੋਕਾਂ ਨੂੰ ਵਿਚਰਨ ਵਿਚਰਨ ਦੀ ਲੋੜ, ਮਤਲਬ ਵਿਚਾਰ ਕਰਨ।
ਨਫ਼ਰਤ ਫੈਲਾ ਕੇ ਵੋਟ ਲੈ ਰਹੇ ਨੇ ਲੋਕ, ਨਫ਼ਰਤ, ਭਾਈਚਾਰਿਆਂ 'ਚ ਲੜਾਈ, ਬੋਲੀਆਂ, ਸੂਬਿਆਂ, ਧਰਮਾਂ, ਹੈ ਨਾ, ਕਈ ਤਰ੍ਹਾਂ ਦੇ ਹਾਲਾਤ ਬਣਾ ਕੇ ਕੋਈ ਡਿਲੀਵਰ ਨਹੀਂ ਕੀਤਾ ਜਾਂਦਾ।
ਜੀ। ਜੀ। ਜੀ।
ਸਰਕਾਰਾਂ ਦੀ ਹੁੰਦੀ ਹੈ ਜ਼ਿੰਮੇਵਾਰੀ, ਮੈਂ ਕਹਿੰਦਾ ਪਹਿਲੀ ਵਾਰੀ ਤਾਂ ਚਲੋ ਮੇਰੇ ਤੇ ਕੋਈ ਭਰੋਸਾ ਕਰ ਲੂਗਾ ਗੱਲਾਂ ਬਾਤਾਂ 'ਚ, ਪਰ ਦੂਜੀ ਵਾਰੀ ਤਾਂ ਤੁਸੀਂ ਕੋਈ ਡਿਲੀਵਰ ਕਰੋ ਨਾ,
ਜੀ।
ਕੁਛ ਦਿਖਾਓ ਵੀ ਅਸੀਂ ਇਹ ਪੰਜ ਸਾਲ ਦੇ ਸਾਨੂੰ ਮੌਕਾ ਦਿੱਤਾ ਸੀ, ਅਸੀਂ ਆਹ ਕੀਤਾ, ਸਾਡੀ ਜ਼ਿੰਮੇਵਾਰੀ ਤੁਸੀਂ ਲਾਈ ਸੀ ਭਾਈ, ਅਸੀਂ ਆਹ ਕੀਤਾ, ਹੁਣ ਤੁਸੀਂ ਫੈਸਲਾ ਕਰਨਾ।
ਜੀ। ਜੀ।
ਪਰ ਇੱਥੇ ਹਾਲਾਤ ਕੀ ਨੇ ਵੀ ਇੱਥੇ ਹਾਲਾਤ ਨੇ ਭਾਈਚਾਰੇ ਨੂੰ ਲੜਾ ਲਓ, ਨਫ਼ਰਤ ਫੈਲਾ ਦਿਓ, ਬੋਲੀਆਂ ਦੇ ਹਿਸਾਬ ਨਾਲ ਧੱਕੇ, ਇਹ ਉਹ, ਇੱਦਾਂ ਦੇ ਹਾਲਾਤ ਬਣਾ ਦਿਓ, ਪੈਸੇ ਪਾ ਦਿਓ ਖਾਤਿਆਂ 'ਚ, ਵੋਟ ਲੈ ਲਓ।
ਜੀ। ਜੀ।
ਪਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਹੈ ਉਹ ਹੈ ਜੋੜ ਕੇ, ਪਿਆਰ ਦੇ ਨਾਲ ਭਾਈਚਾਰਿਆਂ ਨੂੰ ਮਿਲਾ ਕੇ, ਇਕੱਠੇ ਰੱਖ ਕੇ ਵੋਟ ਲੈਣੀ। ਵੋਟ ਮਤਲਬ ਸੇਵਾ ਵਾਸਤੇ ਮੰਗਦੇ ਹਾਂ ਅਸੀਂ, ਵਪਾਰ ਵਾਸਤੇ ਨਹੀਂ।
ਜੀ।
ਜ਼ਿਲ੍ਹਾ ਪਰੀਸ਼ਦ ਬਲਾਕ ਸਮਿਤੀ ਦੀ ਇਲੈਕਸ਼ਨ ਹੁਣ ਆ ਰਹੀ ਆ,
ਜੀ। ਕਮਰ ਕੱਸੀ ਪੂਰੀ ਤਿਆਰ।
ਅਸੀਂ ਉਹਦੇ ਲਈ ਤਿਆਰ ਹਾਂ।
ਜੀ।
ਆ ਮੇਰੇ ਵੀਰ ਬੈਠੇ ਨੇ, ਇਸ ਸੰਬੰਧ 'ਚ ਅਸੀਂ ਡਿਸਕਸ ਕਰਨ ਵਾਸਤੇ।
ਢਿੱਲੋਂ ਸਾਹਿਬ, ਇੱਕ ਸਵਾਲ ਮੇਰੇ ਜ਼ਿਹਨ ਤੇ ਬੜਾ ਗੂੰਜ ਰਿਹਾ। ਤੁਸੀਂ ਲੋਕਾਂ ਤੋਂ ਦੁਖੀ ਹੋਏ ਸੀ ਔਰ ਤੁਸੀਂ ਐਲਾਨ ਕੀਤਾ ਸੀ ਕਿ ਮੈਂ ਇਲੈਕਸ਼ਨ ਨਹੀਂ ਲੜੂੰਗਾ, ਤੁਸੀਂ ਕਿਹਾ ਸੀ, ਕੀ ਕਾਰਨ ਸੀਗੇ, ਉਹ ਕਿਵੇਂ ਬਣਿਆ ਸੀ?
ਹਜੇ ਮੈਂ ਇਲੈਕਸ਼ਨ ਹਜੇ ਇਲੈਕਸ਼ਨ ਲੜਨਾ ਨਾ ਲੜਨਾ ਹਜੇ ਮੇਰਾ ਉਹ ਨਹੀਂ, ਮੈਂ ਰਾਜਨੀਤੀ ਨਹੀਂ ਛੱਡੀ,
ਮਨ ਦੁਖੀ ਹੋਇਆ ਸੀ ਇੱਕ ਇੱਕ ਟਾਈਮ ਕੁਝ ਐਸਾ ਆਇਆ ਸੀ ਕਿ ਮਨ ਦੁਖੀ ਹੋਇਆ ਸੀ ਨਾ ਤੁਹਾਡਾ ਕਿ ਤੁਸੀਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਲੋਕਾਂ ਦਾ ਪਿਆਰ- ਜੀ।
ਨਹੀਂ, ਉਹ ਉਹ ਉਹਦਾ ਕਾਰਨ ਕੀ ਆ? ਮੈਂ ਇਹ ਗੱਲ ਕਹਿੰਦਾ ਲੋਕ ਸਭਾ ਇਲੈਕਸ਼ਨ ਦੀ ਗੱਲ ਆ ਇਹ। ਲੋਕ ਸਭਾ ਇਲੈਕਸ਼ਨ ਤੋਂ ਬਾਅਦ ਜਾਣੀ ਇਹ ਚੱਲ ਰਹੀ ਸੀ, ਮੈਂ ਬੇਨਤੀ ਕੀਤੀ ਸੀ।
ਜੀ।
ਚਲੋ ਅੱਜ ਦੇਖੋ, ਮੈਂ ਉੱਥੇ ਵੀ ਆਪਾਂ ਇੱਕ ਮਿੰਟ ਗੱਲ ਕਰ ਲਈਏ।
ਜੀ ਜੀ।
ਲੋਕ ਸਭਾ ਇਲੈਕਸ਼ਨ ਸੀ, ਚਾਰ ਕੈਂਡੀਡੇਟ ਸੀ।
ਜੀ। ਜੀ।
ਬਿੱਟੂ ਜੀ ਸੀ, ਵੜਿੰਗ ਸਾਹਿਬ ਸਨ, ਮੈਂ ਸੀ ਤੇ ਇੱਕ ਜਾਣੀ ਇਹ ਪੱਪੀ ਸੀ।
ਜੀ ਜੀ।
ਤੇ ਵੈਸੇ ਤਾਂ ਹੁਣ ਤਿੰਨ ਜਿਹੜੇ ਜਿ- ਤਿੰਨ ਪਾਵਰ 'ਚ ਨੇ, ਮੈਂ ਤਾਂ ਪਾਵਰਲੈਸ ਹਾਂ ਇਸ ਵੇਲੇ।
ਚਾਰ ਲੋਕ। ਜੀ।
ਇੱਕ ਦੀ ਸਰਕਾਰ ਆ ਪੰਜਾਬ 'ਚ, ਇੱਕ ਦੀ ਕੇਂਦਰ 'ਚ ਸਰਕਾਰ ਆ, ਇੱਕ ਮੈਂਬਰ ਪਾਰਲੀਮੈਂਟ ਆ।
ਜੀ।
ਡੇਢ ਸਾਲ ਵੋਟਾਂ ਪਈਆਂ ਨੂੰ ਵੀ ਹੋ ਗਏ।
ਜੀ।
ਮੈਂ ਉਹ ਤੋਂ ਇਹੀ ਕਹਿੰਦਾ ਵੀ ਮੈਂ ਤੁਹਾਡਾ ਆਪਣਾ ਲੋਕਲ ਆ, ਬਾਕੀ ਸਾਰੇ ਬਾਹਰਲੇ ਆ। ਪੱਪੀ ਜੀ ਨੂੰ ਵੀ ਦੇਖ ਲਓ ਤੁਸੀਂ, ਉਹਨਾਂ ਦੀ ਕੀ ਦੇਣ ਆ। ਬਿੱਟੂ ਦੋ ਵਾਰ ਮੈਂਬਰ ਪਾਰਲੀਮੈਂਟ ਚੈੱਕ ਕਰ ਲਿਆ, ਕੋਈ ਡਿਲੀਵਰੀ ਨਹੀਂ, ਕੋਈ ਲੋਕਾਂ ਦੇ ਵਿੱਚ ਆਉਣ ਜਾਣ ਨਹੀਂ, ਕੋਈ ਦੁੱਖ ਸੁੱਖ ਦਾ ਭਾਈਵਾਲ ਨਹੀਂ। ਵੜਿੰਗ ਬਾਹਰੋਂ ਆ।
ਜੀ।
ਮੈਂ ਤੁਹਾਡਾ ਆਪਣਾ।
ਵੜਿੰਗ ਜੀ ਤੋਂ ਮਿਲਦੇ ਹੀ ਨਹੀਂ ਲੁਧਿਆਣਾ ਕਿਸੇ ਜੀ।
ਵੀ ਮੈਂ ਤੁਹਾਡਾ ਆਪਣਾ ਵੀ ਸਹੀ ਫੈਸਲਾ ਕਰ ਲਿਓ। ਨਹੀਂ ਕੀਤਾ, ਚਲੋ ਮੈਨੂੰ ਨਹੀਂ ਮੇਰੀ ਗੱਲ ਮੰਨੀ ਕਿਸੇ ਨੇ।
ਜੀ।
ਅੱਜ ਕੀ ਹਾਲਾਤ ਆ?
ਉਹ ਸਾਰੇ ਦੇਖ ਰਹੇ।
ਅੱਜ ਮੈਨੂੰ ਇਹ ਦੱਸੋ ਵੀ ਪੂਰਾ ਲੁਧਿਆਣਾ ਜੇ ਕਿਸੇ ਦੇ ਘਰੇ ਵੜਿੰਗ ਦੇ ਕੋਲ ਵੜਿੰਗ ਦਾ ਨੰਬਰ ਹੋਵੇ ਜਾਂ ਕਿਸੇ ਦੇ ਦੁੱਖ ਸੁੱਖ ਜਾਂ ਕੋਈ ਉਹਨੇ ਲਿਆ ਕੇ ਦਿੱਤਾ ਹੋਵੇ ਡੇਢ ਸਾਲ 'ਚ।
ਮੈਨੂੰ ਤਾਂ ਉਹ ਆਪਣੇ ਆਫਿਸ ਵੀ ਨਹੀਂ ਆਉਂਦੇ।
ਅੱਛਾ, ਉਦੋਂ ਬਾਅਦ ਰਹਿ ਗਿਆ ਬਿੱਟੂ, ਦੋ ਵਾਰ ਪਹਿਲਾਂ ਮੈਂਬਰ ਪਾਰਲੀਮੈਂਟ ਰਿਹਾ।
ਜੀ।
ਤੀਜੀ ਵਾਰੀ ਹੁਣ ਅਮ, ਸਰਕਾਰ ਆ ਉਹਨਾਂ ਦੀ, ਕੇਂਦਰ 'ਚ ਸਰਕਾਰ ਆ।
ਜੀ।
ਉਹ ਕਿੰਨੀ ਵਾਰੀ ਆਇਆ? ਅੱਜ ਉਹਦੇ ਬੀਜੇਪੀ ਦੇ ਵੀ ਸਾਰੇ ਵਰਕਰ ਔਖੇ ਨੇ।
ਜੀ।
ਕਿਸੇ ਦੀ ਗੱਲ ਨਹੀਂ ਸੁਣਦਾ, ਕਿਸੇ ਦਾ ਫੋਨ ਨਹੀਂ ਚੱਕਦਾ ਔਰ ਪੰਜਾਬ ਦੇ ਪੱਖ 'ਚ ਕਦੇ ਖੜੇ ਨਹੀਂ।
ਜੀ।
ਜਦੋਂ ਵੀ ਕੋਈ ਕੇਂਦਰ
ਚਾਹੇ ਉਹ ਚੰਡੀਗੜ੍ਹ ਦੀ ਗੱਲ ਹੋਵੇ ਜਾਂ
ਜਦੋਂ ਵੀ ਕੋਈ ਕੇਂਦਰ ਧੱਕਾ ਕਰਦਾ ਕੇਂਦਰ ਪੰਜਾਬ ਦੇ ਨਾਲ, ਚਾਹੇ ਯੂਨੀਵਰਸਿਟੀ ਦੇ ਮੈਟਰ 'ਚ ਸੀ, ਚਾਹੇ ਚੰਡੀਗੜ੍ਹ ਦੇ ਮੈਟਰ ਸੀ, ਚਾਹੇ ਪਾਣੀਆਂ ਦੀ ਗੱਲ ਆ, ਉਹਨੇ ਪੰਜਾਬ ਦਾ ਪੱਖ ਨਹੀਂ ਪੂਰਨਾ, ਉਹਨੇ ਸਰਕਾਰ ਦਾ ਪੱਖ ਪੂਰਨਾ।
ਜੀ।
ਉਹਨੂੰ ਖੜਨਾ ਪੰਜਾਬ ਖੜਨਾ ਉਹਨੂੰ ਪੰਜਾਬ ਨਾਲ ਚਾਹੀਦਾ ਨਾ।
ਸਰਕਾਰ ਜੇ ਫਿਰ ਤੋਂ ਬੋਲਣਗੇ ਨਾ ਉਹ। ਜੀ।
ਪੰਜਾਬ ਦਾ ਉਹ ਪੁੱਤਰ ਆ ਨਾ, ਆਪਣੇ ਆਪ ਨੂੰ ਕਹਿੰਦਾ ਪੰਜਾਬੀ ਕਹਿੰਦਾ, ਫਿਰ ਪੰਜਾਬ ਦੇ ਨਾਲ ਕਿਉਂ ਨਹੀਂ ਖੜਦਾ?
ਨਹੀਂ, ਉਹ ਤੋਂ ਪਹਿਲੇ ਬੀਜੇਪੀ ਦੀ ਬੜੀ ਬੁਰਾਈ ਕੀਤੀ ਸੀ ਕਿ ਮੈਂ
ਸੋ ਇਸ ਕਰਕੇ ਇਹ ਬੰਦੇ ਕਾ ਯਕੀਨ ਨਹੀਂ ਕੀਤਾ ਜਾ ਸਕਦਾ ਇਹਨਾਂ ਤੇ, ਇਹਨਾਂ ਦਾ ਕਿਰਦਾਰ ਨਹੀਂ ਗਾ ਇਹ। ਠੀਕ ਆ, ਇਹ ਆਪਣੇ ਪਿਤਾ ਜਾਂ ਪੁਰਖੀ ਕਾਰਨ ਹੋਣ ਕਰਕੇ ਜਾਂ ਉਹਨਾਂ ਦੀਆਂ ਦੇਣਾ ਕਰਕੇ ਜਾਂ ਉਹਨਾਂ ਦੇ ਨਾਂ ਕਰਕੇ ਇੱਥੇ ਤੱਕ ਪਹੁੰਚੇ ਹੋਏ ਲੋਕ ਨੇ। ਇਹਨੂੰ- ਇਹਨਾਂ ਦੀ ਆਪਣੀ ਕੋਈ ਵੀ ਕੰਟਰੀਬਿਊਸ਼ਨ ਨਹੀਂ, ਇਹਨਾਂ ਦੀ ਆਪਣੀ ਕੋਈ ਉਪਲਬਧੀ ਨਹੀਂ ਗੀ ਨਿੱਜੀ।
ਜੀ।
ਇਹਨਾਂ ਦਾ ਜੇ ਨਾਂ ਆ, ਇਹਨਾਂ ਦੇ ਦਾਦੇ ਕਰਕੇ ਆ।
ਜੀ।
ਜੇ ਕਿ ਬਿੱਟੂ ਦਾ ਆਪਣਾ ਕੁਝ ਦੇਣਾ ਪੰਜਾਬ ਨੂੰ, ਇੱਕ ਵੀ ਚੀਜ਼ ਨਹੀਂ। ਇਸੇ ਤਰ੍ਹਾਂ ਵੜਿੰਗ ਦਾ ਵਾ, ਇਸੇ ਤਰ੍ਹਾਂ ਹੋਰ ਨੇ।
ਵੜਿੰਗ ਜੀ ਤੋਂ ਲੁਧਿਆਣਾ ਤੋਂ ਗਏ।
ਸੋ ਇਸ ਕਰਕੇ ਜੇ ਮੈਨੂੰ ਨਹੀਂ ਵੋਟ ਪਾਈ, ਮੈਂ ਤਾਂ ਇੱਥੇ ਤੁਰਿਆ ਫਿਰਨਾ ਅੱਜ ਵੀ।
ਜੀ।
ਤੇ ਜਿਨ੍ਹਾਂ ਨੂੰ ਪਾਈ ਸੀ ਉਹ ਕਿੱਥੇ ਨੇ?
ਉਹ ਕਿੱਥੇ ਨੇ? ਉਹ ਲੱਭਦੇ ਨਹੀਂ ਪਏ।
ਉਹ ਕਿੱਥੇ ਨੇ?
ਜੀ ਅ, ਬਿਲਕੁਲ ਅ, ਢਿੱਲੋਂ ਸਾਹਿਬ, ਗੱਲ ਕਰੀਏ ਕਿ ਲਾਅ ਐਂਡ ਆਰਡਰ ਦੀ ਤੁਸੀਂ ਅ, ਕਿੱਦਾਂ ਦੇਖਦੇ ਹੋ ਪੰਜਾਬ ਦੇ, ਕਿਉਂਕਿ ਪੁਲਿਸ ਵੱਲੋਂ ਤੋਂ ਲਗਾਤਾਰ ਐਨਕਾਊਂਟਰ ਚੱਲ ਰਹੇ ਨੇ। ਅੱਜ ਵੀ ਇੱਕ ਐਨਕਾਊਂਟਰ ਹੋਇਆ ਫਜ਼ਲਕਾ ਤੇ, ਜਿਹੜਾ ਆਰਐਸਐਸ ਲੀਡਰ ਨੂੰ ਮਾਰਿਆ ਸੀ, ਉਹਦਾ ਐਨਕਾਊਂਟਰ ਕਰਤਾ ਉਹਨਾਂ ਨੇ। ਦੂਜੀ ਬਸ ਤੁਸੀਂ ਦੇਖੋ ਫਗਵਾੜਾ 'ਚ ਆਮ ਆਦਮੀ ਪਾਰਟੀ, ਸੱਤਾਧਾਰੀ ਪਾਰਟੀ ਦੇ ਨੇਤਾ ਦੇ ਘਰ ਫਾਇਰਿੰਗ ਹੋ ਗਈ, ਪੰਜ ਕਰੋੜ ਦੀ ਫਿਰੌਤੀ ਮੰਗੀ ਗਈ।
ਦੇਖੋ, ਜਿੱਦਣ ਤਾਂ ਮੈਂ ਤਾਂ ਪਹਿਲਾਂ ਕਿਹਾ, ਜਿੱਦਣ ਦੀ ਇਹ ਸਰਕਾਰ ਆਈ ਆ, ਜਿਹੜੀ ਇਵੈਂਟ ਬਣਾਉਂਦੀ ਆ ਵੱਖ-ਵੱਖ ਮੁੱਦਿਆਂ ਤੇ, ਸਰਕਾਰ ਕੋਈ ਡਿਲੀਵਰੀ ਕਰਨ ਯੋਗ ਹੈ ਨਹੀਂ।
ਜੀ।
ਕਦੇ ਕਹਿ ਦਿੰਦੇ ਆ ਜੀ ਰਾਸ਼ਨ ਘਰ ਪਹੁੰਚਾ ਦਿਆਂਗੇ, ਕਦੇ ਕਹਿ ਦਿੰਦੇ ਆ ਜੀ ਅਸੀਂ ਸੜਕ ਸੁਰੱਖਿਆ ਫੋਰਸ ਬਣਾਤੀ, ਕਦੇ ਆਹ ਕਰਤਾ, ਕਦੇ ਗੁਸਲਖਾਨਿਆਂ ਦੇ ਉਦਘਾਟਨ ਸ਼ੁਰੂ ਕਰ ਦਿੰਦੇ ਨੇ, ਕਦੇ ਬਿਜਲੀ ਦੇ ਟਰਾਂਸਫਾਰਮਰ ਦੇ ਉਦਘਾਟਨ ਕਰ ਦਿੰਦੇ ਨੇ।
ਜੀ।
ਇਦਾਂ ਦੇ ਕੰਮ ਕਰਨ ਦੇ ਵਿੱਚ ਲੱਗੇ ਹੋਏ ਨੇ। ਲੋਕਾਂ ਦੇ ਪ੍ਰਤੀ ਇਹਨਾਂ ਦੀ ਕੋਈ ਵੀ ਸੰਵੇਦਨਸ਼ੀਲਤਾ ਨਹੀਂ ਗੀ। ਇਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਸਿਲਸਿਲਾ ਸ਼ੁਰੂ ਹੋਇਆ, ਅੱਜ ਤੱਕ ਜਾਰੀ ਹੈ, ਲਗਾਤਾਰ ਜਾਰੀ ਹੈ।
ਲਗਾਤਾਰ। ਐਨਕਾਊਂਟਰ ਵੀ ਹੋ ਰਹੇ ਨੇ।
ਇਨਕਾਊਂਟਰ ਦੇਖੋ, ਸਰਕਾਰਾਂ ਦਾ ਫਰਜ਼ ਬਣਦਾ ਵੀ ਇਹ ਕੰਮ ਹੋਣ ਹੀ ਕਿਉਂ ਦੇਣ ਇਦਾਂ ਦੇ ਹਾਲਾਤ ਬਣ ਹੀ ਕਿਉਂ ਦੇਣ, ਇਹ ਹੁਣ ਕਿਉਂ ਬਣੇ ਨੇ?
ਜੀ।
ਅਸਲ ਵਿੱਚ ਇਹਦਾ ਕਾਰਨ ਇਹ ਆ ਵੀ ਜਿਹੜੀ ਸਰਕਾਰ ਚੱਲ ਰਹੀ ਹੈ ਪੰਜਾਬ 'ਚ, ਉਹ ਪੰਜਾਬ ਦੇ ਲੋਕ ਨਹੀਂ ਚਲਾ ਰਹੇ, ਉਹ ਚੱਲ ਰਹੀ ਹੈ ਦਿੱਲੀ, ਤੇ ਜਿਹੜੇ ਸਰਕਾਰ ਚਲਾ ਰਹੇ ਨੇ ਉਹ ਪੰਜਾਬ ਬਾਰੇ ਜਾਣਦੇ ਕੁਛ ਨਹੀਂ, ਨਾ ਪੰਜਾਬ ਦੇ ਵਾਤਾਵਰਨ ਬਾਰੇ, ਨਾ ਸੱਭਿਆਚਾਰ ਬਾਰੇ, ਨਾ ਰੀਤੀ ਰਿਵਾਜਾਂ ਬਾਰੇ, ਨਾ ਪੰਜਾਬ ਦੀ ਬੋਲੀ ਬਾਰੇ, ਨਾ ਪੰਜਾਬ ਦੇ ਲੋਕਾਂ ਦੀ ਸਾਈਕੀ ਸਮਝਦੇ ਨੇ।
ਮਤਲਬ ਡਰ ਨਹੀਂ ਹੈ। ਜੀ। ਜੀ। ਤੁਹਾਨੂੰ ਕੀ ਲੱਗ ਰਿਹਾ ਕਿ ਅ, ਜਿਵੇਂ ਆਮ ਆਦਮੀ ਪਾਰਟੀ ਅ, ਪੰਜਾਬ ਦੇ ਲੋਕਾਂ ਜੋ ਵਾਅਦਾ ਕੀਤਾ ਸੀ, ਤੁਹਾਨੂੰ ਕੀ ਲੱਗ ਰਿਹਾ ਉਹ ਵਾਅਦਾ ਪੂਰਾ ਨਹੀਂ ਹੋਇਆ ਕੁਝ ਵੀ?
ਦੇਖੋ, ਤੁਸੀਂ ਸਮਾਜ 'ਚ ਰਹਿੰਦੇ ਹੋ, ਲੋਕਾਂ 'ਚ ਰਹਿੰਦੇ ਹੋ, ਮੇਰੇ ਨਾਲੋਂ ਵੱਧ ਘੁੰਮਦੇ ਹੋ, ਤੇ ਤੁਹਾਨੂੰ ਲੋਕ ਦੱਸਦੇ ਹੋਣਗੇ ਵੀ ਕੀ ਵਾਅਦਾ ਪੂਰਾ ਹੋਇਆ।
ਜੀ। ਜੀ। ਜੀ।
ਇੱਕ ਵੀ ਕੰਮ ਦੱਸੋ ਕਿਹੜਾ ਇਹਨਾਂ ਨੇ ਕੀਤਾ ਜਿਹੜਾ ਲੋਕਾਂ ਦੇ ਹਿੱਤਾਂ ਦੇ ਵਿੱਚ ਜਾਂਦਾ ਹੋਵੇ। ਜਿਹੜੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਚੌਂਤੀ ਹਜ਼ਾਰ ਕਰੋੜ ਰੁਪਇਆ ਰਿਸ਼ਵਤ ਰੋਕ ਕੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ, ਪੈ ਗਿਆ। ਜਿਹੜਾ ਇਹ ਕਿਹਾ ਸੀ ਵੀਹ ਹਜ਼ਾਰ ਕਰੋੜ ਰੁਪਇਆ ਅਸੀਂ ਸਾਲ ਦਾ ਰੇਤੇ 'ਚੋਂ ਰੈਵਨਿਊ ਜਿਹੜਾ ਇਹ ਖਾ ਜਾਂਦੀਆਂ ਦੂਜੀਆਂ ਪਾਰਟੀਆਂ, ਅਸੀਂ ਲੈ ਕੇ ਆਵਾਂਗੇ, ਆ ਗਿਆ।
ਉਹ ਕਿੱਥੇ ਗਿਆ?
ਚੁਰੰਜਾ ਹਜ਼ਾਰ ਕਰੋੜ ਰੁਪਏ ਕਹਿੰਦੇ ਨਾ ਮੇਰੀ ਜੇਬ 'ਚ ਪਿਆ ਵਾ, ਅੱਜ ਹੀ ਪਿਆ, ਮੈਂ ਖਜ਼ਾਨੇ 'ਚ ਪਾ ਦੇਣਾ, ਤੇ ਕਿੱਥੇ ਗਿਆ ਦੱਸੋ?
ਉਹ ਗਿਆ ਕਿੱਥੇ ਫਿਰ? ਜੀ।
ਇਹ ਸਿਰਫ ਤੇ ਸਿਰਫ ਲੁਭਾਉਣੀਆਂ ਗੱਲਾਂ ਸੀ, ਸਾਡੇ ਮਨਾਂ ਨੂੰ ਲੱਗਿਆ ਵੀ ਵਾਹ ਵੀ ਵਾਹ, ਇਹ ਤਾਂ ਇਹ ਕਰੂਗਾ ਯਾਰ ਕੁਛ।
ਜੀ। ਜੀ।
ਜਦ ਕਿ ਇੱਕ ਹੁੰਦੀ ਹੈ ਨਾ ਜਿਹੜਾ ਸਭ ਤੋਂ ਵੱਧ ਆਪਣੇ ਆਪ ਨੂੰ ਕੋਈ ਤਖੱਲਸ ਲਾਵੇ,
ਕਹਿੰਦੇ ਪੰਜਾਬੀ ਨੇ ਨਵੀਂ ਚੀਜ਼ ਅਜਮਾਉਣ ਦੀ ਕੋਸ਼ਿਸ਼ ਕਰਦੇ, ਦੇਖਦੇ ਜ਼ਰੂਰ ਨੇ ਇੱਕ ਵਾਰ।
ਤਖੱਲਸ ਲਾਉਂਦਾ ਨਾ, ਜਦੋਂ ਕੋਈ ਤਖੱਲਸ ਲਾਉਂਦਾ ਐਕਸਟਰਾ ਆਪਣੇ ਨਾਲ, ਉਹਦਾ ਮਤਲਬ ਹੁੰਦਾ ਇਹ ਬੰਦਾ ਉਨਾ ਹੀ ਜ਼ਿਆਦਾ ਬੇਈਮਾਨ ਆ।
ਜੀ। ਜੀ।
ਜਿਹੜੀ ਚੀਜ਼ ਤੁਸੀਂ ਨਾਲ ਜੋੜੋਗੇ ਉਹਦੇ ਵਿਪਰੀਤ ਸੋਚ ਲਓ ਵੀ ਇਹ ਉਨਾ ਹੀ ਹੋਊਗਾ।
ਜੀ।
ਦੱਸ ਕਹਿਣ ਦੀ ਕੀ ਲੋੜ, ਕਿਸੇ ਇਮਾਨਦਾਰ ਨੂੰ ਕਹਿਣ ਦੀ ਲੋੜ ਆ ਮੈਂ ਇਮਾਨਦਾਰ ਹਾਂ?
ਜੀ ਬਿਲਕੁਲ।
ਅੱਜ ਤੱਕ ਸੁਣਿਆ ਤੁਸੀਂ? ਜੇ ਤੁਸੀਂ ਇਮਾਨਦਾਰ ਨਾ, ਤੁਹਾਨੂੰ ਲੋਕ ਕਹਿਣ ਵੀ ਇਹ ਇਮਾਨਦਾਰ ਆ।
ਜੀ।
ਜੇ ਬੰਦਾ ਆਪਣੇ ਆਪ ਨੂੰ ਮੈਂ ਮੈਂ ਆਪਣੇ ਮੂੰਹੋਂ ਮੀਆਂ ਮਿੱਠੂ ਬਣੀ ਜਾਵਾਂ, ਇਹ ਕੋਈ ਅੱਜ ਕੱਲ੍ਹ ਸੁਣੀ ਹੈ ਗੱਲ ਕਿਤੇ?
ਆਪ ਉਹ ਗਲਤ।
ਇਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਹੇ ਨੇ, ਐਕਸਟਰਾ ਤਖੱਜ਼ਲ ਲਾ ਕੇ ਕਹਿ ਰਹੇ ਨੇ ਵੀ ਅਸੀਂ ਆ, ਹੈ ਹੈ ਨਹੀਂ ਗੇ।
ਬਿਲਕੁਲ। ਜੀ।
ਸੋ ਇਸ ਕਰਕੇ ਇਹ ਸਿਰਫ ਤੇ ਇੱਕ ਈਵੈਂਟ ਸਰਕਾਰ ਆ। ਹੁਣ ਜਾ ਕੇ ਉੱਥੇ ਅਨੰਦਪੁਰ ਸਾਹਿਬ ਲਾਤਾ ਉਹ ਆਪਣਾ ਵਿਧਾਨ ਸਭਾ ਦਾ ਸੈਸ਼ਨ, ਸੌ ਕਰੋੜ ਰੁਪਇਆ ਲਾਤਾ ਉਹ ਲਗਭਗ। ਆਊਟਪੁੱਟ ਕੀ ਹੈ ਜੀ? ਇਹ ਗੱਲ ਤੁਸੀਂ ਚੰਡੀਗੜ੍ਹ ਬਹਿ ਕੇ ਵੀ ਕਰ ਸਕਦੇ ਸੀ, ਇਹ ਗੱਲ ਤੁਸੀਂ ਪਹਿਲੇ ਵਿਧਾਨ ਸਭਾ ਸੈਸ਼ਨ 'ਚ ਵੀ ਕਰ ਸਕਦੇ।
ਜੀ।
ਮੈਂ ਕੱਲ੍ਹ ਮੈਂ ਵੀ ਉਦੋਂ ਗਿਆ ਪੱਚੀ ਤਰੀਕ ਨੂੰ, ਆਹ ਲੁਧਿਆਣੇ ਤੋਂ ਲੈ ਕੇ ਨਹਿਰ ਦੇ ਨਾਲ ਨਾਲ ਇੰਨਾ ਸੜਕ ਦਾ ਬੁਰਾ ਹਾਲ ਆ। ਸਰਕਾਰ ਦੀ ਜ਼ਿੰਮੇਵਾਰੀ ਤਾਂ ਇਨਫਰਾਸਟ੍ਰਕਚਰ ਤਿਆਰ ਕਰਕੇ ਦੇਣਾ ਨਾ।
ਜੀ।
ਤੁਹਾਨੂੰ ਕਹਿੰਦੀ ਸ਼੍ਰੋਮਣੀ ਕਮੇਟੀ ਸਾਡੇ ਫੰਕਸ਼ਨ 'ਚ ਆ ਜਾਓ ਵੀ ਤੁਸੀਂ ਇਹ ਨਾ ਕਰੋ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਲਓ, ਉਹ ਨਿਭਾ ਲਓ ਤੁਸੀਂ।
ਜੀ।
ਤੁਸੀਂ ਸੜਕਾਂ ਬਣਾ ਦਿਓ, ਉੱਥੇ ਜਾਣ ਵਾਸਤੇ ਰਾਹ ਵਧੀਆ ਬਣਾ ਦਿਓ, ਲੋਕਾਂ ਨੂੰ ਹੋਰ ਪ੍ਰਬੰਧ ਕਰ ਦਿਓ, ਹੈ ਨਾ?
ਜੀ।
ਉਹ ਤਾਂ ਤੁਸੀਂ ਕੀਤਾ ਨਹੀਂ। ਤੁਸੀਂ ਆਪਣੀ ਮਸ਼ਹੂਰੀ ਦੀ ਖਾਤਰ ਆਪਣੀ ਆਪਣੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਦੱਸਣ ਵਾਸਤੇ ਵੀ ਅਸੀਂ ਦਿਨ ਮਨਾ ਰਹੇ ਹਾਂ।
ਜੀ।
ਦਿਨ ਮਨਾਉਣ ਨਾਲ ਨਹੀਂ ਕੁਝ ਹੋਣਾ, ਮਨ ਦੇ ਨਾਲ ਹੋਣਾ ਵਾ।
ਜੀ।
ਤੁਹਾਡਾ ਮਨ ਕਿੱਥੇ ਆ?
ਮਨ ਕਿੱਥੇ ਹੈ?
ਤੁਸੀਂ ਫੋਟੋ ਲਾ ਲਓਗੇ ਨੀਵਾਂ ਹੋ ਕੇ, ਮਨ ਨੀਵਾਂ ਕਰੋ।
ਜੀ।
ਸਰੀਰ ਦਾ ਸਿਰ ਨੀਵਾਂ ਕਰਨਾ ਕੁਝ ਨਹੀਂ ਹੋਣਾ ਜੇ ਤੁਹਾਡਾ ਮਨ ਨੀਵਾਂ ਨਹੀਂ ਗਾ।
ਜੀ।
ਇਹਨਾਂ ਦਾ ਮਨ ਨਹੀਂ ਨੀਵਾਂ, ਮਨ ਬੇਈਮਾਨ, ਮਨ ਧੋਖੇਬਾਜ਼ ਆ, ਦਿਖਾਵਾ ਕੁਝ ਹੋਰ ਕਰਦੇ ਹੈ, ਕੁਝ ਹੋਰ।
ਢਿੱਲੋਂ ਸਾਹਿਬ, ਜਿਹੜਾ ਤਿੰਨ ਸੌ ਪਚਾਸੀ ਸ਼ਹੀਦੀ ਦਿਵਸ ਸੀਗਾ, ਉਹਦੇ ਮੌਕੇ 'ਤੇ ਪੀਐਮ ਮੋਦੀ ਨੂੰ ਆਉਣਾ ਸੀਗਾ ਪਰ ਨਹੀਂ ਆਏ। ਆਮ ਆਦਮੀ ਪਾਰਟੀ ਵੱਲੋਂ ਜਾਂ ਰਾਜਨੀਤਿਕ ਗਲਿਆਰੇ ਬੜੇ ਕਿਹਾ ਜਾ ਰਿਹਾ ਕਿ ਮੋਦੀ ਜੀ ਜਿਹੜੇ ਹੈ ਪੰਜਾਬੀਆਂ ਤੋਂ ਨਫ਼ਰਤ ਕਰਦੇ ਸੀ ਜਾਂ ਉਹਨਾਂ ਦੇ ਦਿਲ 'ਚ ਪਿਆਰ ਨਹੀਂ ਹੈ ਪੰਜਾਬੀਆਂ ਵਾਸਤੇ, ਇਸ ਕਰਕੇ ਉਹ ਨਹੀਂ ਆਏ।
ਦੇਖੋ, ਚਲੋ ਇਹ ਸ਼ਬਦਾਂ ਦਾ ਹੇਰ ਫੇਰ ਹੁੰਦਾ। ਮੈਂ ਵੀ ਇਸ ਗੱਲ ਦੇ ਨਾਲ, ਦੇਖੋ, ਚਾਹੇ ਰਾਜਨੀਤੀ ਦੇ ਵਿੱਚ ਨਹੀਂ ਆਪਾਂ ਇਸ ਗੱਲ ਨੂੰ ਘੜੀਸ ਸਕਦੇ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਆ ਜਿਹੜੀ ਹੈ ਨਾ ਉਹਦਾ ਲੇਖਾ ਜੋਖਾ ਉਹਨੂੰ ਸ਼ਬਦਾਂ ਵਿੱਚ ਨਹੀਂ ਆਪਾਂ ਬੰਨ੍ਹ ਸਕਦੇ।
ਜੀ, ਬਿਲਕੁਲ।
ਜੇ ਆਪਾਂ ਸ਼ਬਦਾਂ ਦੇ ਵਿੱਚ ਆਪਣੇ ਕੋਲ ਕੋਈ ਐਸਾ ਸ਼ਬਦ ਨਹੀਂ ਜਿਹਦੇ ਵਿੱਚ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ ਲਪੇਟਣ ਦੀ ਕੋਸ਼ਿਸ਼ ਕਰੀਏ।
ਜੀ।
ਬਹੁਤ ਤਰ੍ਹਾਂ ਦੇ, ਕਿਸੇ ਨੇ ਹਿੰਦ ਦੀ ਚਾਦਰ ਕਿਹਾ, ਕਿਸੇ ਨੇ ਧਰਮ ਦੀ ਚਾਦਰ ਕਿਹਾ, ਕਿਸੇ ਨੇ ਸ੍ਰਿਸ਼ਟੀ ਦੀ ਚਾਦਰ ਕਿਹਾ, ਕੋਈ ਲਸਾਨੀ ਕਹਿੰਦਾ, ਕੋਈ ਅਦੁੱਤੀ ਕਹਿੰਦਾ, ਕੋਈ ਮਹਾਨ ਕਹਿੰਦਾ।
ਜੀ।
ਠੀਕ ਆ, ਜਿਹੜਾ ਜਿੰਨੀ ਬੁੱਧ ਰੱਖਦਾ ਉਨੀ ਉਹ ਗੱਲ ਕਹਿੰਦਾ, ਠੀਕ ਆ। ਜਿਹਨੇ ਜਿਹਦੀ ਗੱਲ ਕਹੀ ਉਹੀ ਠੀਕ ਹੀ ਆ।
ਜੀ।
ਹਰ ਇੱਕ ਦੀ ਗੱਲ ਠੀਕ ਆ। ਪੀਐਮ ਮੋਦੀ ਸਾਹਿਬ, ਦੇਖੋ, ਇਹ ਹੁਣ ਸਰਕਾਰ ਕਹਿੰਦੀ ਅਸੀਂ ਉਹਨਾਂ ਨੂੰ ਸੱਦਾ ਦਿੱਤਾ ਸੀ ਆਉਣ ਵਾਸਤੇ, ਰਾਸ਼ਟਰਪਤੀ ਜੀ ਨੂੰ ਵੀ ਸੱਦਾ ਦਿੱਤਾ ਗਿਆ ਸੀ।
ਸੱਦਾ ਦਿੱਤਾ ਸੀ ਜੀ। ਜੀ।
ਫਿਰ ਆਪਣੇ ਦਫ਼ਤਰ 'ਚ ਬਹਿ ਕੇ, ਆਪਣੇ ਘਰ 'ਚ ਬਹਿ ਕੇ, ਆਪਣੇ ਭਵਨਾਂ 'ਚ ਬਹਿ ਕੇ ਜੇ ਕਹੀਏ ਵੀ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ, ਬਹੁਤ ਮਹਾਨ ਆ।
ਜੀ।
ਜੇ ਤੁਸੀਂ ਦੇਖੋ ਚੱਲੇ ਹੀ ਹੋ, ਦਫ਼ਤਰ ਘਰੋਂ ਨਿਕਲ ਹੀ ਪਏ ਹੋ, ਜਹਾਜ਼ ਚੱਕ ਹੀ ਲਿਆ, ਜੇ ਤੁਸੀਂ ਕੁਰੂਕਸ਼ੇਤਰ ਤੱਕ ਆ ਸਕਦੇ ਹੋ ਤਾਂ ਇੱਥੇ ਵੀ ਆ ਜਾਂਦੇ, ਕੀ ਫਰਕ ਪੈਣਾ ਸੀ?
ਜੀ, ਕੀ ਫਰਕ ਪੈਣਾ ਸੀ?
ਕੀ ਫਰਕ ਪੈਣਾ ਹੈ ਨਾ?
ਬਿਲਕੁਲ ਜੀ।
ਜਿੱਥੇ ਤੋਂ ਬੀਜੇਪੀ ਨੇ ਫੰਕਸ਼ਨ ਕੀਤਾ ਤੁਸੀਂ ਉੱਥੇ ਪਹੁੰਚ ਗਏ, ਜਿੱਥੇ ਕੋਈ ਹੋਰ ਕਰਦਾ ਉੱਥੇ ਤੁਸੀਂ ਨਹੀਂ ਪਹੁੰਚਦੇ।
ਬਿਲਕੁਲ।
ਤਾਂ ਫਿਰ ਦੇਖੋ ਅਗਲੇ ਨੂੰ ਕਹਿਣ ਦਾ ਮੌਕਾ ਤਾਂ ਮਿਲਦਾ ਹੀ ਆ ਨਾ।
ਜੀ ਜੀ ਬਿਲਕੁਲ।
ਜੇ ਅਗਲੇ ਨੇ ਇਹ ਗੱਲ ਕਹੀ ਆ, ਫਿਰ ਉਹਨੂੰ ਤੁਸੀਂ ਇੱਕ ਕਿਸਮ ਦਾ ਉਹਨਾਂ ਦਾ ਉਹਨਾਂ ਦੀ ਗੱਲ ਨੂੰ ਤੁਸੀਂ ਸਾਬਤ ਕਰ ਦਿੱਤਾ ਵੀ ਸਹੀ।
ਜੀ। ਲਾ ਜੀ ਲਾਸਟ ਸਵਾਲ ਢਿੱਲੋਂ ਸਾਹਿਬ, ਦੋ ਹਜ਼ਾਰ ਸਤਾਈ ਜਿਹੜਾ ਇਲੈਕਸ਼ਨ ਆ ਰਹੀ ਹੈ, ਕੀ ਲੱਗ ਰਿਹਾ ਤੁਸੀਂ ਬੀਜੇਪੀ ਦੇ ਨਾਲ ਜਾਓਗੇ?
ਦੇਖੋ, ਇਹ ਤਾਂ ਪੰਜਾਬ ਆ ਸਾਡਾ ਆਪਣਾ, ਸਾਡਾ ਮਸਲਾ ਹੈਗਾ ਪੰਜਾਬ, ਸਾਡਾ ਹੈਗਾ ਪੰਜਾਬ ਦੇ ਲੋਕ, ਪੰਜਾਬ ਦੀਆਂ ਲੋੜਾਂ, ਪੰਜਾਬ ਦੇ ਮਸਲੇ, ਹੈ ਨਾ।
ਜੀ।
ਇਕੱਲੀ ਵੋਟ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵੋਟ ਵਾਸਤੇ ਨਹੀਂ ਬਣਿਆ, ਸਰਕਾਰਾਂ ਬਣਾਉਣ ਵਾਸਤੇ ਨਹੀਂ ਬਣਿਆ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਬਣਿਆ, ਪੰਜਾਬ ਦੇ ਲੋਕਾਂ ਦੀਆਂ ਮਜ਼ਲੂਮ ਦੀ ਰਾਖੀ ਕਰਨ ਵਾਸਤੇ ਬਣਿਆ।
ਜੀ। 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 ਜੀ।
ਸਾਡੇ ਕੁਝ ਮਸਲੇ ਨੇ, ਸਾਡੀਆਂ ਕੁਝ ਲੋੜਾਂ ਨੇ, ਸਾਡੇ ਪੰਜਾਬ ਦੀਆਂ ਕੁਝ ਹੈ ਨਾ ਮੰਗਾਂ ਨੇ ਬੜੀਆਂ ਲੰਮੀਆਂ, ਉਹਦੇ ਵੱਲ ਸਰਕਾਰਾਂ ਕੇਂਦਰ ਦੀ ਵਿੱਚ ਦਿੱਲੀ ਨੇ ਅੱਜ ਤੱਕ ਧਿਆਨ ਨਹੀਂ ਦਿੱਤਾ, ਬਲਕਿ ਸਾਡੇ ਲਈ ਮਸਲੇ ਨਵੇਂ ਖੜ੍ਹੇ ਕੀਤੇ ਆ।
ਜੀ। ਜੀ।
ਸਾਡੇ ਤਾਂ ਹਜੇ ਮਸਲੇ ਪੁਰਾਣੇ ਲਟਕਦੇ ਸੀ, ਅਸੀਂ ਉਹ ਹੱਲ ਕਰਾਉਣ ਦੀ ਮੰਗਾਂ ਕਰਦੇ ਹਾਂ ਤੇ ਸਾਨੂੰ ਹੋਰ ਦਿੱਤੇ ਜਾ ਰਹੇ ਨੇ ਨਵੇਂ।
ਉਹ ਨਵੇਂ ਹੋਰ ਆ ਗਏ ਨੇ। ਜੀ। ਜੀ। ਜੀ।
ਫਿਰ ਤੁਸੀਂ ਕਹਿੰਦੇ ਸਮਝੌਤਾ, ਸਮਝੌਤਾ ਤਾਂ ਦੇਖੋ ਅਸੀਂ ਕਹਾਂਗੇ ਵੀ ਚਲੋ ਜੇ ਪੰਜਾਬ ਦੇ ਕੋਈ ਹੱਕਾਂ ਦੀ ਗੱਲ ਹੁੰਦੀ ਹੋਵੇ, ਹੱਕਾਂ ਦੀ ਗੱਲ ਹੁੰਦੀ ਹੋਵੇ, ਪੰਜਾਬ ਦੀ ਭਲਾ ਹੁੰਦਾ ਹੋਵੇ, ਪੰਜਾਬ ਦੇ ਲੋਕਾਂ ਨੇ ਫਿਰ ਤਾਂ ਸੋਚਿਆ ਜਾ ਸਕਦਾ।
ਫਿਰ ਸੋਚਿਆ ਜਾ ਸਕਦਾ ਵਾ।
ਪਰ ਜੇ ਕੋਈ ਸਾਡੇ ਤੇ ਗਿੱਚੀ ਤੇ ਗਰਦਨ ਤੇ ਹੱਥ ਰੱਖ ਕੇ ਜਾਂ ਅੰਗੂਠਾ ਦੇ ਕੇ ਕਹੇ ਵੀ ਆਹ ਅਸੀਂ ਨਵੇਂ ਮਸਲੇ ਖੜੇ ਕਰਨੇ ਆ ਤੇ ਸਾਡੇ ਨਾਲ ਸਮਝੌਤਾ ਵੀ, ਇਦਾਂ ਦਾ ਸਮਝੌਤਾ ਹੁੰਦਾ ਨਹੀਂ।
ਇਹਦਾ ਮਤਲਬ ਕਿ ਬਲਾਕ ਸਮਿਤੀ ਔਰ ਜਿਹੜਾ ਚੁਣਾਵ ਆ ਰਿਹਾ ਜ਼ਿਲ੍ਹਾ ਪਰਿਸ਼ਦ ਦਾ, ਅਕਾਲੀ ਦਲ ਆਪਣੇ ਸਿੰਬਲ ਤੇ ਅਪ- ਆਪਣੇ ਆਪਣੇ ਸਿੰਬਲ ਤੋਂ।
ਇਹਦੇ ਵਿੱਚ ਤਾਂ ਪਹਿਲੇ ਪ੍ਰਧਾਨ ਜੀ ਨੇ ਕਹਿਤਾ ਅਸੀਂ ਇਕੱਲੇ ਲੜਾਂਗੇ, ਆਪਣੇ ਨਿਸ਼ਾਨ ਤੇ ਲੜਾਂਗੇ, ਇਕੱਲੇ ਲੜਾਂਗੇ। ਔਰ ਮੈਂ ਤਾਂ ਦੇਖੋ ਇੱਕ ਗੱਲ ਹੀ ਕਹਿਣਾ, ਮੈਂ ਹਰ ਥਾਂ ਤੇ ਇਹ ਗੱਲ ਕਹਿਣਾ ਵੀ ਕਹੂੰਗਾ ਵੀ ਵੀ ਵੋਟ ਸਾਨੂੰ ਕਾਹਦੇ ਵਾਸਤੇ ਪਾਉਣੀ ਚਾਹੀਦੀ?
ਬਿਲਕੁਲ ਜੀ ਜੀ।
ਇਤਿਹਾਸ ਫਰੋਲੋ, ਇਤਿਹਾਸ ਫਰੋਲੋ, ਵੋਟ ਪਾਓ ਜ਼ਰੂਰ, ਵੋਟ ਪਾਉਣ ਵੀ ਜਾਣਾ ਚਾਹੀਦਾ, ਪਰ ਇਤਿਹਾਸ ਫਰੋਲੋ, ਆਪਾਂ ਆਪਣੇ ਸੂਬੇ ਦਾ ਹਿੱਤਾਂ ਦੀ, ਆਪਾਂ ਦਾ ਇੱਥੇ ਆਪਾਂ ਨੂੰ ਸਭ ਕੁਝ ਇੱਥੋਂ ਮਿਲਣਾ ਨਾ, ਪੰਜਾਬ ਚੋਂ ਹੀ, ਪੰਜਾਬ ਦੇ ਵਿੱਚੋਂ ਹੀ ਆਪਾਂ ਸਭ ਕੁਝ ਹਾਸਲ ਕਰਨਾ।
ਬਿਲਕੁਲ।
ਪੰਜਾਬ ਨੂੰ ਅੱਜ ਤੱਕ ਜੇ ਕਿਸੇ ਨੇ ਦਿੱਤਾ ਤਾਂ ਕਿਹਨੇ ਦਿੱਤਾ? ਪੰਜਾਬ ਦੀ ਲੜਾਈ ਲੜੀ ਤਾਂ ਕਿਹਨੇ ਲੜੀ? ਪੰਜਾਬ ਦੇ ਲਈ ਖੜਾ ਤਾਂ ਕੌਣ ਖੜਾ?
ਜੀ।
ਦੇਖੋ ਮੈਂ ਕਹਿੰਦਾ ਵੀ ਲੀਡਰਸ਼ਿਪ 'ਚ ਕਿਸੇ 'ਚ ਵੀ ਕੋਈ ਕਮੀ ਹੋ ਸਕਦੀ ਹੈ, ਮੇਰੇ 'ਚ ਵੀ ਹੋ ਸਕਦੀ ਹੈ, ਹਨਾ, ਸਾਡੇ ਹਾਈ ਕਮਾਂਡ 'ਚ ਵੀ ਹੋ ਸਕਦੀ ਹੈ, ਪਰ ਅਕਾਲੀ ਦਲ 'ਚ ਤਾਂ ਕੋਈ ਕਮੀ ਨਹੀਂ।
ਜੀ ਜੀ।
ਅਕਾਲੀ ਦਲ ਤਾਂ ਪੰਜਾਬ ਦੇ ਲੋਕਾਂ ਦੀ ਇੱਕ ਧਰੋਹਰ ਆ, ਪੰਜਾਬ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਸਰਮਾਇਆ।
ਜੀ ਜੀ।
ਹੁਣ ਜਿੰਨੀਆਂ ਦੂਜੀਆਂ ਪਾਰਟੀਆਂ ਨੇ, ਚਾਹੇ ਆਮ ਆ, ਚਾਹੇ ਕਾਂਗਰਸ ਆ, ਚਾਹੇ ਭਾਜਪਾ, ਇਹ ਦਿੱਲੀਓਂ ਚੱਲਦੀਆਂ। ਦਿੱਲੀ ਦੀ ਇਹਨਾਂ ਦੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਇਹ ਸਟੇਟਾਂ 'ਚ ਇਹਨਾਂ ਦੀਆਂ ਇਕਾਈਆਂ ਨੇ, ਸਟੇਟਾਂ 'ਚ ਫੁੱਲ ਫਲੱਜ ਪਾਰਟੀਆਂ ਨਹੀਂ ਗੀਆਂ।
ਜੀ।
ਇਕਾਈ ਆਪਣੇ ਆਪ 'ਚ ਫੈਸਲਾ ਨਹੀਂ ਲੈ ਸਕਦੀ ਹੁੰਦੀ, ਇਕਾਈ ਕੋਈ ਵੀ ਫੈਸਲਾ ਨਹੀਂ ਕਰ ਸਕਦੀ, ਜੋ ਸੈਂਟਰ ਕਹੂਗਾ ਉਹਨਾਂ ਇਕਾਈ ਨੂੰ ਮੰਨਣਾ ਪੈਣਾ।
ਬਿਲਕੁਲ। ਜੀ।
ਪੰਜਾਬ ਦੇ ਮਸਲੇ ਕੁਝ ਅਲੱਗ ਤਰ੍ਹਾਂ ਦੇ ਨੇ, ਇਹ ਇਕਾਈਆਂ ਆਪਣੇ ਆਪ ਫੈਸਲਾ ਨਹੀਂ ਕਰ ਸਕਦੀਆਂ। ਇਹ ਕਹਿ ਸਕਦੀਆਂ ਨੇ ਪਾਣੀ ਦੇ ਮਸਲੇ ਤੇ ਦੋਨੇ, ਹਰਿਆਣਾ ਵੀ ਹੈ, ਪੰਜਾਬ ਦਾ ਵੀ ਹੈ, ਉੱਥੇ ਵੀ ਇਹਨਾਂ ਦੀ ਇਕਾਈ ਹੈ, ਇੱਥੇ ਵੀ ਇਹਨਾਂ ਦੀ ਇਕਾਈ ਹੈ।
ਜੀ। ਜੀ।
ਇਕਾਈ ਜਾਂ ਤਾਂ ਇਹਨਾਂ ਦੀ ਗਵਰਨਮੈਂਟ ਆਫ ਜਿਹੜੀ ਇਹਨਾਂ ਦੀ ਸੈਂਟਰ ਦੀ ਸੈਂਟਰ ਬਾਡੀ ਆ, ਉਹ ਕਵੇ ਵੀ ਪੰਜਾਬ ਦੇ ਮਸਲੇ ਹੈ, ਇਹਨੇ ਹੱਲ ਕਰਨੇ ਆ, ਉੱਥੇ ਹਰਿਆਣਾ ਰੋਕਦਾ।
ਜੀ।
ਇਸੇ ਤਰ੍ਹਾਂ ਆਪ ਇੱਥੇ ਭਾਜਪਾ, ਇੱਥੇ ਦੇ ਲੀਡਰ ਬੋਲੀ ਜਾਣਗੇ, ਹਰਿਆਣੇ ਦੇ ਕੁਝ ਹੋਰ ਬੋਲਦੇ, ਇੱਥੇ ਤੇ ਕੁਝ ਹੋਰ ਬੋਲਦੇ। ਇਸ ਕਰਕੇ ਜਿਹੜਾ ਸਟੈਂਡ ਲੈ ਕੇ ਖੜ ਸਕਦਾ, ਚਾਹੇ ਉਹ ਹਰਿਆਣੇ 'ਚ ਹੋਵੇ, ਦਿੱਲੀ 'ਚ ਹੋਵੇ, ਇੱਥੇ ਹੋਵੇ, ਤਾਂ ਉਹ ਹੈ ਰੀਜਨਲ ਪਾਰਟੀ, ਸੂਬੇ ਦੀ ਪਾਰਟੀ।
ਅਕਾਲੀ ਅਕਾਲੀ ਦਲ ਅਕਾਲੀ ਦਲ।
ਸੂਬੇ ਪੰਜਾਬ ਦੇ ਵਿੱਚ ਅਕਾਲੀ ਪਾਰਟੀ ਹੈ, ਹੋਰ ਸਟੇਟਾਂ ਦੀਆਂ ਵੀ ਸੂਬੇ ਦੀਆਂ ਪਾਰਟੀਆਂ ਹੈਗੀਆਂ ਆਪਣੇ ਸੂਬੇ ਦੀ ਗੱਲ ਕਰਨ ਵਾਲੀਆਂ, ਹਰੇਕ ਸੂਬੇ ਦੀ।
ਜੀ। ਵੱਖਰੀ ਵੱਖਰੀਆਂ ਨੇ ਜੋ ਜੀ।
ਪੰਜਾਬ ਦੀ ਗੱਲ ਕਰਨ ਵਾਲੀ ਤਾਂ ਅਕਾਲੀ ਦਲ ਆ।
ਜੀ।
ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ, ਹਾਂ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ, ਪੰਜਾਬ ਦੇ ਭਲੇ ਦੀ ਖਾਤਰ, ਪੰਜਾਬ ਦੀ ਏਕਤਾ ਦੀ ਖਾਤਰ, ਭਾਈਚਾਰਕ ਮਜ਼ਬੂਤ ਕਰਨ ਦੀ ਖਾਤਰ, ਆਪਣੇ ਘਰ ਦੀ ਖੁਸ਼ਹਾਲੀ ਦੀ ਖਾਤਰ, ਆਪਣੇ ਭਵਿੱਖ ਨੂੰ ਉਜਲਾ ਬਣਾਉਣ ਦੀ ਖਾਤਰ, ਸਿਰਫ ਤੇ ਸਿਰਫ ਸਾਨੂੰ ਹੋਰ ਦੇਖਣਾ ਚਾਹੀਦਾ, ਸਾਨੂੰ ਅਕਾਲੀ ਦਲ ਦੇਖਣਾ।
ਯਾਨੀ ਕਿ ਪੰਜਾਬੀਆਂ ਨੂੰ ਲੋੜ ਹੈ ਅਕਾਲੀ ਦਲ ਦੀ ਇਸ ਟਾਈਮ। ਜੀ ਜੀ ਹਾਂ, ਬਿਲਕੁਲ ਜੀ। ਇਹ ਸਨ ਰਣਜੀਤ ਸਿੰਘ ਢਿੱਲੋਂ। ਤੋਂ ਦੱਸ ਦਈਏ ਕਿ ਅਗਰ ਬੀਜੇਪੀ ਨਾਲ ਜਾਂਦੇ, ਅਗਰ ਪੰਜਾਬ ਦੇ ਫਾਇਦੇ ਦੀ ਗੱਲ ਕਰਦੀ ਬੀਜੇਪੀ ਤੋਂ ਜਾਣ ਤੋਂ ਕੋਈ ਦਿੱਕਤ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਜ਼ਿਲ੍ਹਾ ਪਰਿਸ਼ਦ ਔਰ ਜਿਹੜੇ ਇਲੈਕਸ਼ਨ ਆ ਰਹੇ ਨੇ ਅ, ਸਮਿਤੀ ਦੇ, ਤੋਂ ਅਕਾਲੀ ਦਲ ਆਪਣੇ ਸਿੰਬਲ ਤੇ ਇਕੱਲੇ ਚੁਣਾਵ ਲੜਨ ਜਾ ਰਹੀ।